ਹਾਂਜੀ, ਸਾਰੇ ਵੀਰਾਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਲਓ ਜੀ ਬਾਈ, ਸਵੇਰ ਦੇ ਗਿਆਰਾਂ ਵਜੇ ਦਾ ਟਾਈਮ ਹੋ ਚੁੱਕਿਆ ਤੇ ਕੰਬਾਈਨਾਂ ਤਕਰੀਬਨ ਆਪਣੀਆਂ ਚੱਲ ਪਈਆਂ ਦੋਨੇ, ਮੁੱਛਲ ਝੋਨੇ 'ਚ ਚੱਲ ਰਹੀਆਂ ਜੀ। ਕਰਾਉਣਾ ਤੁਹਾਡੀ ਗੱਲਬਾਤ ਪਹਿਲਾਂ ਚਾਚੇ ਨਾਲ। ਸਤਿ ਸ਼੍ਰੀ ਅਕਾਲ ਜੀ। ਹੋਰ ਫੋਰਮੈਨ ਜੀ, ਠੀਕ ਠਾਕ ਹੋ?
ਐਨ ਵਧੀਆ।
ਅੱਜ ਆਪੇ ਕਿਹੜਾ ਜਿਹਾ ਹੋਇਆ ਫਿਰਦਾ ਅੱਜ?
ਉਹ ਤੂੰ ਲੇਟ ਹੋ ਗਿਆ।
ਉਹ ਨਹੀਂ, ਟਾਈਮ ਹੀ ਠੀਕ ਆ ਜੀ, ਆਹੀ ਟਾਈਮ ਚੱਲਣਾ ਕੰਮ। ਹਾਂ ਆ ਤਾਂ ਖੜੀ ਜੀ ਰਹੀ ਆ ਤਾਂ ਕਰਕੇ ਚੱਲ ਪਿਆ, ਨਹੀਂ ਤਾਂ ਇੱਕ ਵਜੇ ਤੋਂ ਪਹਿਲਾਂ ਮਸ਼ੀਨ ਚੱਲਦੀ ਨਹੀਂ।
ਆ ਕਰ ਇਹਨੇ ਦੋ ਗੇੜੇ ਦਵਾਂ।
ਆਹੋ ਨਾ, ਫਾਇਦਾ ਹੋ ਜਾਣਾ। ਤੇ ਡਿੰਪਾ ਚਾਚਾ ਚੱਲ ਰਿਹਾ ਉਹ ਸਾਹਮਣੇ। ਦੋਵੇਂ ਕੰਬਾਈਨਾਂ ਆਪਣੀਆਂ ਮੁੱਛਲ ਝੋਨੇ ਚੱਲਦੀਆਂ ਤੇ ਰਾਤ ਇੱਥੇ ਹੀ ਖੜ ਗਈਆਂ ਸੀ ਮੋਟਰ ਤੇ ਪਿੰਡ ਜਲਵੇੜੇ। ਤੇ ਤਕਰੀਬਨ ਰੋਜ਼ ਅਸੀਂ ਤਿੰਨ ਟਰਾਲੀਆਂ ਦਾ ਟਾਰਗੇਟ ਹੁੰਦਾ ਸਾਡੇ ਕੋਲੇ ਆਹ ਵਾਲੀਆਂ ਦਾ, ਚਾਹੇ ਗਿਰੀ ਵੀ ਆ ਚਾਹੇ ਖੜੀ ਜੀਰੀ ਆ, ਬਸ ਤਿੰਨ ਟਰਾਲੀਆਂ ਭਰਦੀਆਂ, ਚੌਥੀ ਨਾਲ ਪੰਗਾ ਅਸੀਂ ਲੈਣਾ ਹੈ। ਸਿਰਫ ਆਪਾਂ ਨੇ ਕਿੰਨੇ ਕਿੱਲੇ ਵੱਢਤੇ ਹਲੇ ਤੱਕ? ਕੋਈ ਇਹੋ ਜਿਹਾ ਟੱਕਰਿਆ ਜਿਹਾ ਜਿਹਾ ਹੁਣ ਖੜਾ ਮਿਲਿਆ ਆਹ ਕਿੱਲਾ?
ਤਾਂ ਰਾਤੇ ਮਿਲੇ ਤੇ ਇਹ।
ਰਾਤ ਦੇ ਮਿਲਿਆ ਬਸ ਤਿੰਨ ਚਾਰ ਕੇ ਖੱਤੇ ਇਹ। ਆ ਦੇਖੋ, ਆ ਲਾਗ ਵਾਲਾ ਇਹ ਵੀ ਜੜ ਤੋਂ ਵੱਢਿਆ ਪੂਰਾ, ਆਹ ਵੱਢ ਰਹੇ ਆ ਬਸ। ਇਹ ਵੀ ਰਾਤ ਘੇਰਾ ਲੱਗ ਗਿਆ ਤੇ ਕਿਤੇ ਟਰਾਲੀ ਭਰ ਗਈ ਸੀ ਤਾਂ ਛੱਡਣਾ ਪਿਆ। ਅੱਛਾ, ਜੀਰੀਆਂ ਆਪਾਂ ਨੇ ਪਿੰਡ ਵੀ ਵੱਢੀਆਂ, ਇੱਧਰ ਤਕੜੀਆਂ ਜੀਰੀਆਂ ਹੈਨਾ,
ਉਹਦੇ ਥੋੜਾ ਜ਼ੋਰ ਪਾਉਂਦਾ, ਉਹਦਾ ਥੱਲੇ ਗਿੱਲਾ ਹੈ।
ਥੱਲੇ ਨਰਮ ਹੈ ਥੋੜਾ ਜਿਹਾ। ਹਾਂ
ਇਹ ਨਰਮ ਥੋੜਾ।
ਬਸ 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 ਤਾਂ ਹੀ ਇਹਦੇ ਹਲੇ ਥੋੜਾ ਬਹੁਤਾ ਥੱਪਾ ਜਿਹਾ ਵੱਜਦਾ ਗੜੰਮ ਦੇ ਕੇ, ਉਹ ਦੂਈ ਰਾਣੀ ਠੀਕ ਚੱਲਦੀ ਆ, ਉਹਦੇ ਨਹੀਂ ਗੜੰਮ ਦੇਣੇ ਜਮਾ ਵੀ ਹੁੰਦਾ। ਕਿੱਥੇ ਗਈ ਉਹ ਆ ਗਈ। ਲੈ ਆ ਜਾ ਸਾਈਡ ਤੇ ਫਿਰ। ਅੱਜ ਹਾਂ ਹਾਂ ਚਲੋ ਚਲੋ ਉੱਥੇ ਨੂੰ ਆ ਗਿਆ। ਅੱਜ ਅਠਾਰਾਂ ਤਰੀਕ ਹੋ ਗਈ, ਤੁਸੀਂ ਦੇਖ ਲਓ ਵੀ ਨਹੀਂ ਪਿਛਲੇ ਸਾਲ ਆ ਦਿਨਾਂ ਚ ਬਿਜਾਈਆਂ ਦਾ ਕੰਮ ਤਕਰੀਬਨ ਤਕਰੀਬਨ ਨੇੜੇ ਲੱਗ ਗਿਆ ਦਾ। ਤੇ ਇਸ ਸਾਲ ਸਾਡੇ ਪਿੰਡਾਂ 'ਚ ਇਹ ਸਿਚੁਏਸ਼ਨ ਹੈ ਵੀ ਹਲੇ ਕਣਕ ਦਾ ਕੋਈ ਸਿਰਮੋ ਨਹੀਂ, ਕਿਉਂਕਿ ਖੇਤ ਕਰ ਲਏ ਰੌਣੀ, ਰੌਣੀ ਕਰਨ ਕਰਕੇ ਖੇਤ ਨਹੀਂ ਆ ਰਹੇ ਵੱਧ, ਕਿਉਂਕਿ ਸੂਰਜ ਪਤਾ ਨਹੀਂ ਕਾਹਦੇ ਬਦਲੇ ਲੈ ਰਿਹਾ, ਮਸੋਂ ਹੀ ਆਉਂਦਾ ਪਤੰਦਰ ਇੱਕ ਵਜੇ ਤੱਕ ਜਾ ਕੇ। ਅੱਜ ਥੋੜਾ ਜਿਹਾ ਸਾਜਰੇ ਜਿਹਾ ਆ ਗਿਆ, ਪਹਿਲਾਂ ਤਾਂ ਧੰਨਵਾਦ ਇਹਦਾ। ਇਹਦੇ ਆਉਣ ਨਾਲੇ ਸਾਰੇ ਕੰਮ ਚੱਲਣੇ ਆ। ਨਾ ਤਾਂ ਆਲੂ ਤੁਰ ਰਹੇ, ਆਲੂ ਵੀ ਉੱਥੇ ਬ੍ਰੇਕਾਂ ਜਿਹੀਆਂ ਲਾ ਕੇ ਖੜ ਗਏ, ਨਾ ਕਵਾੜੇ ਚੰਗੀ ਤਰ੍ਹਾਂ ਮਾਰ ਰਿਹਾ ਕਿਉਂਕਿ ਉਹਨੂੰ ਵੀ ਧੁੱਪ ਚਾਹੀਦੀ ਆ। ਤੇ ਮੁੱਛਲ ਜੀਰੀ ਹੈ ਤਕਰੀਬਨ ਪਚੱਤਰ ਹਜ਼ਾਰ ਦੇ ਆਈਡੀਆ ਵੀ ਸੱਤਰ ਪਝੱਤਰ ਹਜ਼ਾਰ ਦੇ ਵਿੱਚ ਵਿੱਚ ਅੰਕਲ ਕਹਿੰਦਾ ਕਿੱਲਾ ਹੋ ਹੀ ਜਾ ਰਿਹਾ ਆਪਣਾ ਉਸ ਦਿਨ। ਤੇ ਉਹ ਖੜਿਆ ਟਰਾਲੇ, ਰਾਤ ਇੱਥੇ ਖੜ ਗਈਆਂ ਦੀਆਂ ਮਸ਼ੀਨਾਂ ਮੋਟਰ ਤੇ ਉਰੀ, ਉਹ ਉਹ ਪਿਆ ਭਾਂਡੇ ਭੁੰਡੇ ਉੱਥੇ ਸਾਰੇ।
ਐਤਕੀ ਤਾਂ ਮੁੱਛਲ ਜੀਰੀਆਂ ਦੇ ਬਰੋਬਰੇ ਕੰਮ ਰਲ ਗਿਆ ਸਾਰੀਆਂ ਦਾ। ਨਹੀਂ ਐਂ ਕਹਿੰਦੇ ਹੁੰਦੇ ਤੇ ਵੀ ਯਾਰ ਮੁੱਛਲ ਨਾ ਲਾਓ ਵੀ ਕੰਮ ਲੇਟ ਹੋ ਜਾਣਾ, ਕਣਕ ਲੇਟ ਹੋ ਜਾਣੀ, ਪਰ ਕਿੱਥੇ ਐਤਕੀ ਤਾਂ ਤੁਸੀਂ ਹਿਸਾਬ ਲਾ ਲਓ ਵੀ ਆਪਣੀਆਂ ਛੱਬੀਆਂ ਹਲੇ ਛੱਬੀ ਜੀਰੀ ਵੀ ਖੜੀ ਹੈ, ਛੱਬੀ ਝੋਨਾ ਹਲੇ ਖੜਾ ਹੈ। ਹੁਣ ਤੁਸੀਂ ਦੇਖ ਲਓ ਵੀ ਕਦ ਵੱਢ ਹੋਊਗਾ ਉਹ। ਮਹਾਰਾਜ ਦੀ ਕਿਰਪਾ ਦੇ ਨਾਲ ਇੱਕ ਟਰਾਲੀ ਦੀ ਕਰਤੀ ਟਿੱਸੀ ਤੇ ਰੋ ਸਾਡਾ ਹੈ। ਹਾਂ ਹਾਂ ਦੋ ਵਜੇ ਤੱਕ ਦਾ ਟਾਈਮ ਹੁੰਦਾ ਸੀ, ਪਹਿਲੀ ਟਰਾਲੀ ਫੁੱਲ ਕਰਨੀ ਹੁੰਦੀ ਹੈ ਬੜੀ ਟਰਾਲੀ, ਤੇ ਬੜੀ ਟਰਾਲੀ ਅਸੀਂ ਕਰਤੀ ਫੁੱਲ। ਬਸ ਬਸ ਪਹਿਲਾਂ ਤਾਂ ਤੁਹਾਨੂੰ ਆਪਾਂ ਝੋਨਾ ਕਰਾਈਏ ਚੈੱਕ, ਮੈਨਾਂ ਦੀ ਪੜ੍ਹਾਈ ਮਾਰੋ ਮੇਰਾ ਅੰਕਲ ਕਿਵੇਂ ਆ ਪੜ੍ਹਾਈ ਪੜੂਈ ਠੀਕ ਆ?
ਪੜਾਈ ਠੀਕ ਆ।
ਚੌਲ ਚੌਲ ਤਾਂ ਨਹੀਂ ਜ਼ਿਆਦਾ? ਠੀਕ ਆ ਸਿਸਟਮ? ਬਹੁਤ ਜ਼ੋਰ ਲੱਗਦਾ ਤੂੰ ਪੁੱਛ ਨਾ ਕੁਛ ਹੈ।
ਕਿਆ ਪਤਾ ਸਾਰਾ ਵਿੱਚੋਂ ਲੰਘਦਾ ਸਮਾਨ।
ਸਾਰਾ ਸਮਾਨ ਸਾਲਾ ਵਿੱਚ ਨੂੰ ਲੰਘਣਾ ਕਿਤੇ ਸੌਖਾ ਥੋੜੀ ਹੈ ਕਿ ਨਹੀਂ? ਮਾੜੀ ਮਸ਼ੀਨਰੀ ਦਾ ਤਾਂ ਬਹੁਤ ਔਖਾ ਕੰਮ ਹੈ, ਮਾੜੀ ਮਸ਼ੀਨਰੀ ਦਾ ਬਹੁਤ ਔਖਾ।
ਮਾੜੀ ਔਖਾ ਮਾੜਾ।
ਚਲਾ ਨਿਬੜ ਗਿਆ ਟੱਕ, ਹੁਣ ਆਪਾਂ ਅੱਗੇ ਜਾਣਾ।
ਉਹ ਉੱਥੇ ਜਾਣਾ।
ਅੱਜ ਲਈ ਰੋਟੀ ਖਾਈਏ ਅੱਜ ਆਪਾਂ।
ਮੈਂ ਤਾਂ ਖਾਲੀ ਜੀ ਰੋਟੀ।
ਅੱਛਾ ਰੋਟੀ ਖਾ ਲਈ ਤਾਂ ਠੀਕ ਹੈ। ਚਾਚਾ ਜੀ ਲੱਗਿਆ ਚਲਾਉਣ ਹੁਣ, ਮੇਰੀ ਰੋਟੀ ਵਾਰੀ ਹੈਗੀ, ਪਹਿਲਾਂ ਮੈਨੂੰ ਖਿਲਾ ਦੇਣੀ ਚਾਚਾ ਜੀ ਨੇ, ਬਾਅਦ ਚ ਖਿਲਾਊਗਾ ਇਹ ਡਿੰਪੇ ਚਾਚੇ ਨੂੰ। ਬੰਦੇ ਪੂਰੇ ਪੂਰੇ ਐਤਕੀ ਭਾਗਾ ਚਾਚੇ ਹੀ ਨਹੀਂ ਆਉਣ ਚਾ ਰਿਹਾ, ਪਤਾ ਨਹੀਂ ਕਿਆ ਸਮੱਸਿਆ, ਕਿੱਥੇ ਅੜ ਗਿਆ ਕਿੱਥੇ ਨਹੀਂ ਅੜਿਆ ਵਾ ਉਹ। ਸਤਿ ਸ੍ਰੀ ਅਕਾਲ। ਆ ਟਰਾਲੀ ਗੜ ਗਈ ਤੇ ਉਹ ਉੱਤੇ ਹੁਣ ਮਸ਼ੀਨ ਪਾ ਕੇ ਕੱਢੀ ਆ। ਸਾਡਾ ਕੰਮ ਸਵੇਰੇ ਡੋਲ ਤਾਂ ਫਿਰ ਹੁਣ ਉਹ ਅੱਗੇ ਤੇ ਵੱਢਣੇ ਅਸੀਂ ਨੇ ਦੋ ਟਰਾਲੀ, ਉੱਧਰ ਜਾਣੀ ਨਹੀਂ, ਇੱਧਰ ਆ ਕੇ ਟੈਂਕ ਪਾਉਣੇ ਆ। ਵੈਸੇ ਇੱਕ ਆ ਵੀ ਅੰਕਲ ਨੇ ਬੰਦੇ ਚਾਰ ਪੰਜ ਲਾ ਕੇ ਲਾਗਾਂ ਦਾ ਕੰਮ ਪਹਿਲਾਂ ਕਰਵਾਇਆ ਵਾ, ਖੰਭਿਆਂ ਕੋਲੋਂ ਔਰ ਲਾਗਾਂ ਕੋਲੋਂ। ਮਾੜੀ ਮੋਟੀ ਜਿੱਥੇ ਰਹਿੰਦੀ ਆ ਮਾਜਰੀ ਚੱਕ ਲੈਂਦੇ ਆ। ਚਾਰ ਪੰਜ ਬੰਦੇ ਫਿਰਦੇ ਆ ਅੱਗੇ, ਆਏ ਨਹੀਂ ਹੈ ਵੀ ਕਿਤੇ ਲਾਗ ਜੀ ਰਹਿੰਦੀ ਆ ਵੀ ਬਾਅਦ ਚ ਆਉਣਾ ਵੱਢਣ ਨਾ, ਜਿੱਥੇ ਤੱਕ ਮਸ਼ੀਨ ਗਈ ਠੀਕ ਆ, ਬਾਕੀ ਰਗੜ ਦਿੰਦੇ ਨਾਲ ਦੀ ਨਾਲ। ਇਹ ਕੰਮ ਵੀ ਬਈ ਤਾਂ ਹੀ ਚੱਲਦਾ। ਮੋੜ ਦੇ ਮੋੜ ਦੇ ਇੱਧਰ ਨੂੰ। ਬਾਰਾਂ ਫੁੱਟੀ ਟਰਾਲੀ, ਤੇਰਾਂ ਫੁੱਟੀ ਦੀ ਤਾਂ ਟੈਂਕ ਪੰਜ ਛੇ ਕੁ ਮਸੋਂ ਪੈਂਦੇ ਆ, ਜਮਾਂ ਲਵੇ ਲਾ ਦਿੰਦੀ ਆ।
ਲਓ ਜੀ ਸੋਹਣਿਓ, ਤੀਹ ਟਰਾਲੀ ਦੀ ਵੀ ਕਰਤੀ ਟੀਸੀ ਫੇਰ ਅੱਜ ਰੋਜ਼ ਦੀ ਤਰ੍ਹਾਂ। ਮੈਂ ਯਾਰ ਡਿੰਪਾ ਚਾਚਾ, ਸਾਨੂੰ ਤਕਰੀਬਨ ਪੰਜ ਛੇ ਦਿਨ ਹੋ ਗਏ ਲਗਾਤਾਰ ਸਾਨੂੰ ਦੋਵਾਂ ਦੀ ਜੁੱਟ ਨੂੰ ਚੱਲਦੇ ਨੂੰ। ਸਾਢੇ ਕੁ ਬਾਰਾਂ, ਬਾਰਾਂ ਕੁ ਵਜੇ ਅਸੀਂ ਚਲਾ ਦਿੰਦੇ ਹਾਂ। ਕਈ ਵਾਰ ਘੰਟਾ ਖੰਡ ਪਹਿਲਾਂ ਚੱਲ ਜਾਂਦੀ ਹੈ, ਕਈ ਵਾਰ ਲੇਟ ਵੀ ਹੋ ਜਾਂਦੇ ਆ। ਪਰ ਜਾਣੀ ਮੁੱਛਲ ਝੋਨਾ ਥੋੜਾ ਜਿਹਾ, ਕਿਉਂਕਿ ਆਹ ਦਿਨਾਂ ਤੱਕ ਆਉਂਦਾ ਇਹ, ਆਹ ਦਿਨਾਂ ਦੇ ਵਿੱਚ ਵੈਸੇ ਹੀ ਓਸ ਬਹੁਤ ਪੈਣ ਲੱਗ ਜਾਂਦੀ ਹੈ। ਆ ਹੁਣ ਵੀ ਬਸ ਜੇ ਮੰਨ ਲਓ ਵੀ ਸਾਨੂੰ ਹੁਣ ਤੇ ਵੀ ਕਿੱਲਾ ਖੰਡ ਜਾਂ ਅੱਧਾ ਕਿੱਲਾ ਰਹਿੰਦਾ ਹੁੰਦਾ ਹੈ, ਸਾਢੇ ਕੁ ਛੇ ਤੋਂ ਉੱਪਰ ਟਾਈਮ ਹੋ ਗਿਆ, ਤਾਂ ਫਿਰ ਉਹ ਬੰਬ ਬਲਾਊ ਵਾਲਾ ਹੀ ਕੰਮ ਕਰਦਾ ਫਿਰ ਉਹ। ਮਤਲਬ ਫਰੰਟ ਔਗਰ ਨਾਲੇ ਵੱਡੇ ਵੀ ਆ, ਫਿਰ ਵੀ ਮਾਲ ਲਿਪਟਣ ਲੱਗ ਜਾਂਦਾ ਜਿਹੜਾ ਜ਼ਿਆਦਾ ਸੁੱਕਾ ਹੁੰਦਾ। ਐਦਾਂ ਦੀ ਸਿਚੁਏਸ਼ਨ ਵੀ ਹੋ ਜਾਂਦੀ ਹੈ। ਫਿਲਹਾਲ ਦੇਖ ਲਓ ਹੁਣ ਰੀਲ ਪਰ ਮਾੜਾ ਮੋਟਾ ਹੋਇਆ ਵਾ। ਉਧਰ ਚਾਚਾ ਹੀ ਲਿਆਇਆ ਕਟਰ ਤੇ ਹੁਣ ਮਸ਼ੀਨਾਂ ਜਾਣੀਆਂ ਘਰ, ਕਿਉਂਕਿ ਸਵੇਰੇ ਡੀਜ਼ਲ ਡੂਜ਼ਲ ਵੀ ਪਾਵਾਂਗੇ। ਤਾਂ ਮੈਂ ਹੀ ਕਿਹਾ ਮਾ ਵੀ ਇੱਥੇ ਕਿੱਥੇ ਢੋਲ ਚੱਕੀ ਫਿਰਾਂਗੇ ਯਾਰ ਆਪਾਂ, ਹੈ ਤਾਂ ਦੋ ਪਿੰਡ ਛੱਡ ਕੇ ਹੀ ਆ, ਵੀ ਤੁਸੀਂ ਆਪਾਂ ਘਰਾਂ ਹੀ ਲੈ ਜਾਣੀ, ਨਾਲੇ ਦੂਜੀ ਸਾਈਡ ਤਾਂ ਮਸ਼ੀਨਾਂ ਜਾਣੀਆਂ ਹੀ ਕੋਈ। ਬਸ ਠੀਕ ਹੈ, ਠੀਕ ਹੈ, ਉਰੀ ਰੋਕ ਲੈ, ਕੱਢਦੇ ਇਹਨੂੰ ਟਰੈਕਟਰ ਚੋਂ ਕੱਢ ਦੇ। ਦਲਵੀਰ ਸਿੰਘ ਆ ਡਿੰਪਿਆ ਚ ਕਾਇਮ ਆ ਫਿਰ। ਔਗਰ ਬੱਸ ਕਰਾ ਦਿੰਦਾ ਇਹਦੀ।
ਭਾਈ ਤੁਹਾਡਾ ਨਾ ਗਲਾਸ ਆ ਯਾਰ, ਗਲਾਸ ਲੋੜੋ।
ਉਹ ਕਿਹੜੀ ਮਸ਼ੀਨ ਦਾ ਟਰਾਲਾ ਚ ਇਹ? ਇਹ ਲੱਗਦਾ ਬੜੀ। ਵੈਸੇ ਚੁਰੰਜਾ ਇੰਚੀ ਮਸ਼ੀਨਾਂ ਦਾ ਮੈਂ ਇੱਕ ਦੇਖਿਆ ਫਰਕ ਤਾਂ ਪੈਂਦਾ। ਇਕਵੰਜਾ ਇੰਚੀ ਥ੍ਰੈਸ਼ਰ ਨਾਲੋਂ ਚੁਰੰਜਾ ਇੰਚੀ ਥ੍ਰੈਸ਼ਰ ਦਾ ਫਿਰ ਵੀ ਜਾਣੀ ਮਾਲਕ ਗੜਮ ਗੜਮ ਜੀ ਕਰਦੀ ਕੱਢੀ ਜਾਂਦੀ ਹੈ ਨਾਲ ਦੀ ਨਾਲ। ਅੱਜ ਵੀ ਦੇਖ ਲਓ ਅਸੀਂ ਨੌ ਕਿੱਲਿਆਂ ਦਾ ਗੇੜ ਅੱਜ ਵੀ ਵੜਤਾ, ਅੱਠ ਕਿੱਲੇ ਨੌ ਕਿੱਲੇ ਇੰਨੇ ਕੁ ਅਸੀਂ ਰਗੜ ਦਿੰਦੇ ਆ। ਰੋਕ ਲਾ, ਆ ਜਾ, ਕੋਈ ਗੱਲਬਾਤ ਸੁਣਾ ਚਾਚਾ, ਤੂੰ ਤਾਂ ਯਾਰ ਦੂਰ ਦੂਰ ਹੀ ਰਹਿਣਾ ਮੇਰੇ ਤੋਂ, ਕਿਆ ਗੱਲ
ਕੀਲੇ ਦਾ ਹੀ ਫਰਕ ਹੁੰਦਾ। ਓ
ਹੈ?
ਓ ਇੱਕ ਕੀਲੇ ਦਾ ਹੀ ਫਰਕ ਆ,
ਤੂੰ ਤਾਂ ਦੂਰ ਦੂਰ ਰਹਿਣਾ, ਪਤਾ ਨਹੀਂ ਚੰਦਰਾ ਕਿਆ ਚੱਕਰ ਹੈ।
ਕੋਈ ਗੱਲ ਨਹੀਂ।
ਆ ਜਾ ਉਹਨਾਂ ਨੂੰ, ਆ ਜਾ।
ਆ ਗਿਆ।
ਮੈਂ ਅੱਜ ਵਿਆਹ ਛੱਡਤਾ ਫਿਰ ਤੇਰੇ ਕਰਕੇ।
ਇਹ ਕਰਕੇ
ਮੈਂ ਚਾਚਾ ਕਹੂਗਾ ਵੀ ਮੈਨੂੰ ਛੱਡ ਕੇ ਚਲੇ ਗਿਆ।
ਨਾ ਚੱਲ ਕੋਈ ਗੱਲ ਨਹੀਂ ਜੀ, ਫੇਰ ਕਿਆ ਹੋ ਗਿਆ, ਜਾਇਆ ਤਾਂ ਜਾ ਜਾਂਦਾ, ਮੈਂ ਚਲਾ ਲੈਂਦਾ ਦੋਵਾਂ ਨੂੰ।
ਨਾ ਫਿਰ
ਓ
ਫਿਰ ਮਾਂ ਵੀ ਚਾਚਾ ਕਹੂਗਾ ਵੀ ਅੱਧ ਵਿਚਾਲੇ ਛੱਡ ਕੇ ਮਸ਼ੀਨ ਭੱਜ ਗਿਆ।
ਹੁਣ ਕਿਆ ਪ੍ਰੋਗਰਾਮ ਆ?
ਮਸ਼ੀਨਾਂ ਘਰਾਂ ਜਾਣੀਆਂ,
ਅੱਛਾ।
ਕੰਬਾਈਨਾਂ ਗਰਕੋ। ਤਾਰਾਂ ਦਾ ਤਾਰਾਂ ਦੀ ਆਵਾਜ਼ ਕਿੰਨੀ ਆ ਨਾ, ਜਿਹੜਾ ਟਾਵਰ ਲੱਗੇ ਹੋਏ ਤਾਰਾਂ ਦੀ ਛੈਂ ਛੈਂ ਦੇਖ ਲੈ।
ਮੈਂ ਜੋ ਪਰਲਾ ਪਾਸਾ ਤਾਂ ਮੈਂ ਉਹ ਲਵੇਟ ਕੇ ਆਇਆ, ਮੈਨੂੰ ਐ ਤਾਂ ਮੈਂ ਚੱਲ ਤੂੰ ਆਉਂਗਾ।
ਲੈ ਮੈਨੂੰ ਆਏ ਤਾਂ ਮਾਂ ਵੀ ਤੂੰ ਨਿਬੇੜ ਕੇ ਉਧਰ ਮੇਰੇ ਕੋਲ ਆਏਗਾ।
ਬਸ ਫੇਰ ਆਹੀ ਕੰਮ ਆਊਗਾ।
ਆਹੀ ਕੰਮ ਨੇ ਰਗੜ ਲਿਆ ਅੱਜ।
ਆ ਚੱਲ ਝਾੜ ਲਾ ਮਸ਼ੀਨ।
ਹਾਂ, ਮੈਂ ਵੀ ਇੱਧਰ ਝਾੜਾਂ ਥੋੜੀ ਬਹੁਤੀ ਕਰਾਂ ਇੱਧਰੋਂ ਸਾਫ਼। ਡਰਮ ਹੋਰ ਮੰਗਾਏ ਅੱਜ, ਬਾਰਾਂ ਡਰਮ ਹੋਰ ਮੰਗਾ ਲਏ ਆਪਾਂ ਨੇ, ਵੀ ਚਲਾਇਆ ਵੀ ਹੁਣ ਖੁੱਲਾ ਡੁੱਲਾ ਸਰ ਜੂਗਾ, ਫਿਰ ਨਾਲੇ ਵਿੱਚੇ ਬਜਾਈ ਦਾ ਵੀ ਨਿਬੜ ਜੂਗਾ। ਚਲੋ ਬਾਕੀ ਖੈਰ, ਬਾਕੀ ਚੱਲਣਗੀਆਂ ਤਾਂ ਤੇਲ ਖਾਣਗੀਆਂ ਕਿ ਨਹੀਂ ਜੀ। ਘਰੇ ਪਹੁੰਚ ਚੁੱਕੇ ਆ ਤੇ ਦੋਨੇ ਕਰੀਆਂ ਗੱਡੀਆਂ ਲੈਣਾ।
ਠੀਕ ਆ ਮਸ਼ੀਨ।
ਹਾਂ ਜੀ, ਤਾਂ ਟਾਈਮ ਨਾਲ ਖਿੱਚ ਲਿਆ ਅੱਜ, ਸਾਢੇ ਨੌ ਦਸ ਕਿੱਲੇ ਵੱਢੇ ਅੱਜ।
ਦਸ ਉੱਪਰ ਤੇ ਸਵਾ ਸਾਢੇ।